ਜਲੰਧਰ 'ਚ ਨਿਹੰਗ ਸਿੰਘ ਸਮੂਹਾਂ ਅਤੇ SHO Yadvinder ਦੇ ਵਿਚਕਾਰ ਤਿੱਖੀ ਝੜਪ ਹੋ ਗਈ। ਜਾਣਕਾਰੀ ਮੁਤਾਬਕ ਦੋ ਨਿਹੰਗ ਸਿੰਘਾਂ ਵੱਲੋਂ ਇੱਕ ਆਟੋ ਡਰਾਈਵਰ ਨੂੰ ਕੁੱਟਣ ਨੂੰ ਲੈ ਕੇ ਝਗੜਾ ਹੋਇਆ। ਫਿਰ ਪੁਲਿਸ ਨਿਹੰਗ ਸਿੰਘਾਂ ਨੂੰ ਕਾਬੂ ਕਰਕੇ ਥਾਣੇ ਲੈ ਗਈ, ਜਿੱਥੇ ਨਿਹੰਗ ਸਿੰਘ ਥਾਣੇ ਦੇ ਬਾਹਰ ਪਹੁੰਚ ਗਏ, ਜਿੱਥੇ ਨਿਹੰਗ ਸਿੰਘਾਂ ਤੇ ਪੁਲਿਸ ਅਧਿਕਾਰੀਆਂ ਵਿਚਕਾਰ ਝੜਪ ਹੋਈ।
ਜਲੰਧਰ ਦੇ ਥਾਣਾ 8 ਦੇ ਬਾਹਰ ਨਿਹੰਗ ਸਮੂਹਾਂ ਤੇ SHO ਵਿਚਕਾਰ ਤਿੱਖੀ ਝੜਪ ਹੋ ਗਈ। ਦਰਅਸਲ ਨਿਹੰਗ ਸਿੰਘਾਂ ਵੱਲੋਂ ਇੱਕ ਆਟੋ ਡਰਾਈਵਰ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੌਰਾਨ ਕਈ ਹੋਰ ਨਿਹੰਗ ਸਿੰਘ ਪੁਲਿਸ ਥਾਣੇ ਦੇ ਬਾਹਰ ਇਕੱਠੇ ਹੋ ਗਏ, ਜਿਨ੍ਹਾਂ ਕਿਹਾ ਕਿ ਲੜਾਈ ਆਟੋ ਡਰਾਈਵਰ ਨੇ ਸ਼ੁਰੂ ਕੀਤੀ ਸੀ। ਨਿਹੰਗ ਨੇ ਪੁਲਿਸ ਤੇ ਵੀ ਦੁਰਵਿਵਹਾਰ ਕਰਨ ਦੇ ਦੋਸ਼ ਲਗਾਏ।
ਸੱਟ ਕਿਸੇ ਇੱਕ ਬੰਦੇ ਨੇ ਮਾਰੀ ਹੋ ਸਕਦੀ ਆ। ਬੰਦੇ ਸਾਡੇ ਆਪ ਇੱਥੇ ਪਹੁੰਚੇ ਆ ਦੱਸਣ ਵਾਸਤੇ ਵੀ ਆਹ ਗੱਲ ਹੋਈ ਆ। ਅਸੀਂ ਦਸਤਾਰ ਦਾ ਪਰਚਾ ਥੋੜੀ ਉਹਦੇ ਕੋਲ ਕਰਵਾਉਣਾ ਵੀ ਸਾਡੀ ਬੇਅਦਬੀ ਕਰਤੀ ਆ। ਉਹ ਸਾਡੇ ਨਾਲ ਲੜਿਆ, ਫਿਰ ਸਾਡੀ ਵੀ ਦਸਤਾਰ ਦਾ ਪਰਚਾ ਹੋਵੇ। ਉਹਨੇ ਸਾਡੇ ਵੀਰ ਦਾ ਦਸਤਾਰ ਲਾਹੀ ਆ ਤੇ ਉਹਦੇ ਸੱਟ ਲੱਗ ਗਈ ਆ। ਕੋਈ ਆਪਾਂ ਤਿੱਖੀ ਚੀਜ਼ ਜਾਂ ਕਿਰਪਾਨਾਂ ਨਹੀਂ ਮਾਰੀਆਂ ਉਹਦੇ। ਅਚਨਚੇਤ ਕਿਤੇ ਭੀੜ ਦੇ ਵਿੱਚ ਕੀ ਪਤਾ ਕਿਹਦੇ ਕੋਲ ਸੱਟ ਵੱਜੀ ਆ। ਪਰ ਜਿਹੜੇ SHO ਸਾਹਿਬ ਦੇ ਬੋਲ ਸੀਗੇ ਸਾਨੂੰ ਜਾਂ ਸਾਡੇ ਸਿੰਘਾਂ ਨੂੰ ਵੀ ਤੁਹਾਡੇ ਕਛਹਿਰੇ ਲਾ ਕੇ ਚੈੱਕ ਕਰਨੇ ਆ, ਇੱਦਾਂ ਕਰਨਾ ਸੀ, ਇੱਦਾਂ ਕਰਨਾ, ਜਾਂ ਹੁਣ ਲਾਈਵ ਇਹਨਾਂ ਨੇ ਸਾਡੇ ਨਾਲ ਬਹਿਸ ਕੀਤੀ ਵੀ ਗੱਲ ਤਾਂ ਮੈਂ ਪਹਿਲਾਂ ਛੋਟੀ ਰੱਖਣੀ ਸੀ, ਹੁਣ ਆਪਾਂ ਵੱਡੀ ਕਰਾਂਗੇ ਤੇ ਹੁਣ ਵੱਡਾ ਪਰਚਾ ਪਾਵਾਂਗੇ। ਇਹਦਾ ਮਤਲਬ ਤਾਂ ਇਹੀ ਆ।
ਘਟਨਾ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਨੇ ਦੱਸਿਆ ਕਿ ਆਟੋ ਡਰਾਈਵਰ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇੰਚਾਰਜ ਨੇ ਦੱਸਿਆ ਕਿ ਨਿਹੰਗ ਸਿੰਘਾਂ ਨੇ ਫਿਰ ਪੁਲਿਸ ਅਧਿਕਾਰੀ ਨੂੰ ਵੀ ਧਮਕੀ ਦਿੱਤੀ।
ਇਹ ਦੋ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਯਾਰ ਉਹ ਮੈਂ ਕਰੀ ਜਾਂਦਾ ਉੱਪਰ।
I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14-15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੈਂ ਮੌਕੇ ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਕਰ ਰਿਹਾ ਤੇਰਾ ਨਹੀਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ। ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਪੁਲਿਸ ਵੱਲੋਂ ਦੁਰਵਿਵਹਾਰ ਦੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਗਿਆ ਹੈ। ਥਾਣਾ ਇੰਚਾਰਜ ਨੇ ਕਿਹਾ ਕਿ ਉਸ ਨੂੰ ਉਸ ਦੀ ਗਲਤੀ ਦੀ ਸਜ਼ਾ ਜ਼ਰੂਰ ਮਿਲੇਗੀ। ਉਹਨਾਂ ਕਿਹਾ ਕਿ ਉਸ ਨੇ ਵੀ ਪੱਗ ਬੰਨ੍ਹੀ ਹੋਈ ਹੈ, ਉਹ ਅਜਿਹੀ ਘਟਨਾ ਦੀ ਨਿੰਦਾ ਕਰਦੇ ਹਨ। ਜਲੰਧਰ ਦੇ ਥਾਣਾ 8 ਦੇ ਬਾਹਰ ਨਿਹੰਗ ਸਮੂਹਾਂ ਤੇ SHO ਵਿਚਕਾਰ ਤਿੱਖੀ ਝੜਪ ਹੋ ਗਈ। ਦਰਅਸਲ ਨਿਹੰਗ ਸਿੰਘਾਂ ਵੱਲੋਂ ਇੱਕ ਆਟੋ ਡਰਾਈਵਰ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੌਰਾਨ ਕਈ ਹੋਰ ਨਿਹੰਗ ਸਿੰਘ ਪੁਲਿਸ ਥਾਣੇ ਦੇ ਬਾਹਰ ਇਕੱਠੇ ਹੋ ਗਏ, ਜਿਨ੍ਹਾਂ ਕਿਹਾ ਕਿ ਲੜਾਈ ਆਟੋ ਡਰਾਈਵਰ ਨੇ ਸ਼ੁਰੂ ਕੀਤੀ ਸੀ। ਨਿਹੰਗ ਨੇ ਪੁਲਿਸ ਤੇ ਵੀ ਦੁਰਵਿਵਹਾਰ ਕਰਨ ਦੇ ਦੋਸ਼ ਲਗਾਏ।
ਸੱਟ ਕਿਸੇ ਇੱਕ ਬੰਦੇ ਨੇ ਮਾਰੀ ਹੋ ਸਕਦੀ ਆ। ਬੰਦੇ ਸਾਡੇ ਆਪ ਇੱਥੇ ਪਹੁੰਚੇ ਆ ਦੱਸਣ ਵਾਸਤੇ ਵੀ ਆਹ ਗੱਲ ਹੋਈ ਆ।
ਅਸੀਂ ਦਸਤਾਰ ਦਾ ਪਰਚਾ ਥੋੜੀ ਉਹਦੇ ਕੋਲ ਕਰਵਾਉਣਾ ਵੀ ਸਾਡੀ ਬੇਅਦਬੀ ਕਰਤੀ ਆ। ਉਹ ਸਾਡੇ ਨਾਲ ਲੜਿਆ, ਫਿਰ ਸਾਡੀ ਵੀ ਦਸਤਾਰ ਦਾ ਪਰਚਾ ਹੋਵੇ। ਉਹਨੇ ਸਾਡੇ ਵੀਰ ਦਾ ਦਸਤਾਰ ਲਾਹੀ ਆ ਤੇ ਉਹਦੇ ਸੱਟ ਲੱਗ ਗਈ ਆ। ਕੋਈ ਆਪਾਂ ਤਿੱਖੀ ਚੀਜ਼ ਜਾਂ ਕਿਰਪਾਨਾਂ ਨਹੀਂ ਮਾਰੀਆਂ ਉਹਦੇ। ਅਚਨਚੇਤ ਕਿਤੇ ਭੀੜ ਦੇ ਵਿੱਚ ਕੀ ਪਤਾ ਕਿਹਦੇ ਕੋਲ ਸੱਟ ਵੱਜੀ ਆ। ਪਰ ਜਿਹੜੇ SHO ਸਾਹਿਬ ਦੇ ਬੋਲ ਸੀਗੇ ਸਾਨੂੰ ਜਾਂ ਸਾਡੇ ਸਿੰਘਾਂ ਨੂੰ ਵੀ ਤੁਹਾਡੇ ਕਛਹਿਰੇ ਲਾ ਕੇ ਚੈੱਕ ਕਰਨੇ ਆ, ਇੱਦਾਂ ਕਰਨਾ ਸੀ, ਇੱਦਾਂ ਕਰਨਾ, ਜਾਂ ਹੁਣ ਲਾਈਵ ਇਹਨਾਂ ਨੇ ਸਾਡੇ ਨਾਲ ਬਹਿਸ ਕੀਤੀ ਵੀ ਗੱਲ ਤਾਂ ਮੈਂ ਪਹਿਲਾਂ ਛੋਟੀ ਰੱਖਣੀ ਸੀ, ਹੁਣ ਆਪਾਂ ਵੱਡੀ ਕਰਾਂਗੇ ਤੇ ਹੁਣ ਵੱਡਾ ਪਰਚਾ ਪਾਵਾਂਗੇ। ਇਹਦਾ ਮਤਲਬ ਤਾਂ ਇਹੀ ਆ।
ਘਟਨਾ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਨੇ ਦੱਸਿਆ ਕਿ ਆਟੋ ਡਰਾਈਵਰ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇੰਚਾਰਜ ਨੇ ਦੱਸਿਆ ਕਿ ਨਿਹੰਗ ਸਿੰਘਾਂ ਨੇ ਫਿਰ ਪੁਲਿਸ ਅਧਿਕਾਰੀ ਨੂੰ ਵੀ ਧਮਕੀ ਦਿੱਤੀ।
ਕਿ ਦੋ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਯਾਰ ਉਹ ਮੈਂ ਕਰੀ ਜਾਂਦਾ ਉੱਪਰ।
I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14-15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੈਂ ਮੌਕੇ ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਕਰ ਰਿਹਾ ਤੇਰਾ ਨਹੀਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ। ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਪੁਲਿਸ ਵੱਲੋਂ ਦੁਰਵਿਵਹਾਰ ਦੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਗਿਆ ਹੈ। ਥਾਣਾ ਇੰਚਾਰਜ ਨੇ ਕਿਹਾ ਕਿ ਉਸ ਨੂੰ ਉਸ ਦੀ ਗਲਤੀ ਦੀ ਸਜ਼ਾ ਜ਼ਰੂਰ ਮਿਲੇਗੀ। ਉਹਨਾਂ ਕਿਹਾ ਕਿ ਉਸਨੇ ਵੀ ਪੱਗ ਬੰਨ੍ਹੀ ਹੋਈ ਹੈ, ਉਹ ਅਜਿਹੀ ਘਟਨਾ ਦੀ ਨਿੰਦਾ ਕਰਦੇ ਹਨ। ਜਲੰਧਰ ਦੇ ਥਾਣਾ 8 ਦੇ ਬਾਹਰ ਨਿਹੰਗ ਸਮੂਹਾਂ ਤੇ SHO ਵਿਚਕਾਰ ਤਿੱਖੀ ਝੜਪ ਹੋ ਗਈ। ਦਰਅਸਲ ਨਿਹੰਗ ਸਿੰਘਾਂ ਵੱਲੋਂ ਇੱਕ ਆਟੋ ਡਰਾਈਵਰ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੌਰਾਨ ਕਈ ਹੋਰ ਨਿਹੰਗ ਸਿੰਘ ਪੁਲਿਸ ਥਾਣੇ ਦੇ ਬਾਹਰ ਇਕੱਠੇ ਹੋ ਗਏ, ਜਿਨ੍ਹਾਂ ਕਿਹਾ ਕਿ ਲੜਾਈ ਆਟੋ ਡਰਾਈਵਰ ਨੇ ਸ਼ੁਰੂ ਕੀਤੀ ਸੀ। ਨਿਹੰਗ ਨੇ ਪੁਲਿਸ ਤੇ ਵੀ ਦੁਰਵਿਵਹਾਰ ਕਰਨ ਦੇ ਦੋਸ਼ ਲਗਾਏ।
ਸੱਟ ਕਿਸੇ ਇੱਕ ਬੰਦੇ ਨੇ ਮਾਰੀ ਹੋ ਸਕਦੀ ਆ। ਬੰਦੇ ਸਾਡੇ ਆਪ ਇੱਥੇ ਪਹੁੰਚੇ ਆ ਦੱਸਣ ਵਾਸਤੇ ਵੀ ਆਹ ਗੱਲ ਹੋਈ ਆ। ਅਸੀਂ ਦਸਤਾਰ ਦਾ ਪਰਚਾ ਥੋੜੀ ਉਹਦੇ ਕੋਲ ਕਰਵਾਉਣਾ ਵੀ ਸਾਡੀ ਬੇਅਦਬੀ ਕਰਤੀ ਆ। ਉਹ ਸਾਡੇ ਨਾਲ ਲੜਿਆ, ਫਿਰ ਸਾਡੀ ਵੀ ਦਸਤਾਰ ਦਾ ਪਰਚਾ ਹੋਵੇ। ਉਹਨੇ ਸਾਡੇ ਵੀਰ ਦਾ ਦਸਤਾਰ ਲਾਹੀ ਆ ਤੇ ਉਹਦੇ ਸੱਟ ਲੱਗ ਗਈ ਆ। ਕੋਈ ਆਪਾਂ ਤਿੱਖੀ ਚੀਜ਼ ਜਾਂ ਕਿਰਪਾਨਾਂ ਨਹੀਂ ਮਾਰੀਆਂ ਉਹਦੇ। ਅਚਨਚੇਤ ਕਿਤੇ ਭੀੜ ਦੇ ਵਿੱਚ ਕੀ ਪਤਾ ਕਿਹਦੇ ਕੋਲ ਸੱਟ ਵੱਜੀ ਆ। ਪਰ ਜਿਹੜੇ SHO ਸਾਹਿਬ ਦੇ ਬੋਲ ਸੀਗੇ ਸਾਨੂੰ ਜਾਂ ਸਾਡੇ ਸਿੰਘਾਂ ਨੂੰ ਵੀ ਤੁਹਾਡੇ ਕਛਹਿਰੇ ਲਾ ਕੇ ਚੈੱਕ ਕਰਨੇ ਆ, ਇੱਦਾਂ ਕਰਨਾ ਸੀ, ਇੱਦਾਂ ਕਰਨਾ, ਜਾਂ ਹੁਣ ਲਾਈਵ ਇਹਨਾਂ ਨੇ ਸਾਡੇ ਨਾਲ ਬਹਿਸ ਕੀਤੀ ਵੀ ਗੱਲ ਤਾਂ ਮੈਂ ਪਹਿਲਾਂ ਛੋਟੀ ਰੱਖਣੀ ਸੀ, ਹੁਣ ਆਪਾਂ ਵੱਡੀ ਕਰਾਂਗੇ ਤੇ ਹੁਣ ਵੱਡਾ ਪਰਚਾ ਪਾਵਾਂਗੇ। ਇਹਦਾ ਮਤਲਬ ਤਾਂ ਇਹੀ ਆ।
ਘਟਨਾ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਨੇ ਦੱਸਿਆ ਕਿ ਆਟੋ ਡਰਾਈਵਰ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇੰਚਾਰਜ ਨੇ ਦੱਸਿਆ ਕਿ ਨਿਹੰਗ ਸਿੰਘਾਂ ਨੇ ਫਿਰ ਪੁਲਿਸ ਅਧਿਕਾਰੀ ਨੂੰ ਵੀ ਧਮਕੀ ਦਿੱਤੀ।
ਕਿ ਦੋ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ। I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14-15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੈਂ ਮੌਕੇ ਮੇਰਾ ਬੰਦਾ ਮੌਕੇ ਤੇ ਗਿਆ। ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ। ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਪੁਲਿਸ ਵੱਲੋਂ ਦੁਰਵਿਵਹਾਰ ਦੇ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਗਿਆ ਹੈ। ਥਾਣਾ ਇੰਚਾਰਜ ਨੇ ਕਿਹਾ ਕਿ ਉਸ ਨੂੰ ਉਸ ਦੀ ਗਲਤੀ ਦੀ ਸਜ਼ਾ ਜ਼ਰੂਰ ਮਿਲੇਗੀ। ਉਹਨਾਂ ਕਿਹਾ ਕਿ ਉਸ ਨੇ ਵੀ ਪੱਗ ਬੰਨ੍ਹੀ ਹੋਈ ਹੈ। ਉਹ ਅਜਿਹੀ ਘਟਨਾ ਦੀ ਨਿੰਦਾ ਕਰਦੇ ਹਨ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।